ਤੁਸੀਂ ਵੇਖ ਰਹੇ ਹੋ Sanjh Vichara di ਤੇ ਮੈਂ ਕਿਰਨ ਵਸਿਸ਼ਟ ਇਸ ਵੇਲੇ ਪਟਿਆਲਾ ਦੇ ਸਰਹੰਦ ਰੋਡ ਤੇ ਖੜਾ, ਬਿਲਕੁਲ ਨਾਲ ਵੇਰਕਾ ਮਿਲਕ ਪਲਾਂਟ ਹੈ, ਉਹਦੇ ਨਾਲ ਜਿਹੜੀ ਸੜਕ ਨਿਕਲਦੀ ਹੈ ਉਸ ਸੜਕ ਤੋਂ ਅੰਦਰ ਵੱਲ ਨੂੰ ਆਉਂਦੇ ਦੇ ਸਾਹਮਣੇ ਰੰਧਾਵਾ ਆਈ ਹੋਸਪਿਟਲ ਹੈ। ਉਹਦੇ ਨਾਲ ਹੀ ਇੱਕ ਇਹ ਸੱਤ ਕਿੱਲਿਆਂ ਦੇ ਵਿੱਚ ਕੱਟ ਰਹੀ ਕਲੋਨੀ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਕਿ ਇੱਥੇ ਸੜਕਾਂ ਜਿਹੜੇ ਕੱਚੇ ਤੌਰ ਦੇ ਉੱਪਰ ਬਣਨੀਆਂ ਸ਼ੁਰੂ ਹੋ ਚੁੱਕੀਆਂ ਹੈਗੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਰੋੜੀ ਜੀ ਪਾ ਕੇ ਕੱਚੇ ਤੌਰ 'ਤੇ ਸੜਕਾਂ ਕੱਟੀਆਂ ਜਾ ਰਹੀਆਂ ਤੇ ਪਲਾਟ ਇੱਥੇ ਕੱਟਣੇ ਸ਼ੁਰੂ ਹੋ ਗਏ ਨੇ। ਇਸ 'ਤੇ ਸਭ ਤੋਂ ਵੱਡੀ ਜਿਹੜੀ ਗੱਲਬਾਤ ਦੇਖਣ ਨੂੰ ਮਿਲ ਰਹੀ ਹੈਗੀ ਹੈ ਉਹ ਇਹ ਹੈਗੀ ਕਿ ਇਸ ਕਲੋਨੀ ਦੇ ਬਾਹਰ ਨਾ ਕਿਸੇ ਤਰ੍ਹਾਂ ਦਾ ਕੋਈ ਬੋਰਡ ਹੈ, ਨਾ ਕਿਸੇ ਤਰ੍ਹਾਂ ਦਾ ਇਹ ਲਿਖਿਆ ਗਿਆ ਇਹ ਅਪਰੂਵਡ ਕਿੱਥੋਂ ਹੈ, ਪੁੱਡਾ ਕੋਲੋਂ ਅਪਰੂਵਡ ਹੈ ਜਾਂ ਨਗਰ ਨਿਗਮ ਕੋਲੋਂ ਅਪਰੂਵਡ ਹੈ, ਕਿਸ ਜਗ੍ਹਾ 'ਤੇ ਇਹ ਕਲੋਨੀ ਅਪਰੂਵਡ ਕੀਤੀ ਹੋਈ ਹੈ। ਸਿੱਧੇ ਤੌਰ ਦੇ ਉੱਪਰ ਲੋਕਾਂ ਦੇ ਨਾਲ ਧੋਖਾਧੜੀ ਸਾਫ਼ ਦਿਖਾਈ ਦੇ ਰਹੀ ਹੈ। ਪਲਾਟ ਜਿਹੜੇ ਹੈਗੇ ਨੇ ਉਹ ਕੱਟਣੇ ਸ਼ੁਰੂ ਹੋ ਚੁੱਕੇ ਹੈਗੇ ਨੇ। ਤੁਹਾਨੂੰ ਤਸਵੀਰਾਂ ਜਿਹੜੀਆਂ ਹੈਗੀਆਂ ਦਿਖਾ ਰਹੇ ਹਾਂ, ਤਸਵੀਰਾਂ ਤੁਸੀਂ ਦੇਖ ਕੇ ਸਮਝ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਸੱਤ ਕਿੱਲਿਆਂ ਦੇ ਵਿੱਚ ਕਲੋਨੀ ਜਿਹੜੀ ਹੈਗੀ ਕੱਟ ਰਹੀ ਹੈਗੀ ਹੈ। ਬਿਲਕੁਲ ਅ, ਅ, ਜਿਹੜਾ ਰੰਧਾਵਾ ਆਈ ਹੋਸਪਿਟਲ ਹੈ ਉਹਦੇ ਸਾਹਮਣੇ ਦੀ ਪੋਜੀਸ਼ਨ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਈਏ। ਉੱਥੇ ਇਹ ਕਲੋਨੀ ਕੱਟ ਰਹੀ ਹੈ, ਸੱਤ ਕਿੱਲਿਆਂ ਦੇ ਵਿੱਚ ਕਲੋਨੀ ਹੈਗੀ ਹੈ ਤੇ ਸਾਹਮਣੇ ਆ ਕੁਰਸੀਆਂ ਟੇਬਲ ਪਏ ਨੇ ਤੇ ਇੱਥੋਂ ਇਹ ਜਾਪਦਾ ਕਿ ਇੱਥੇ ਇਹਨਾਂ ਦੇ ਕਰਿੰਦੇ ਵੀ ਬੈਠਦੇ ਹੋਣੇ ਜਿਹੜੇ ਪਲਾਟ ਪਲੂਟ ਵੇਚ ਰਹੇ ਨੇ, ਉਹ ਕਲੋਨੀ ਦੇ ਅ, ਗੱਲਬਾਤ ਕਰਦੇ ਹੋਣੇ। ਫਿਲਹਾਲ ਇੱਥੇ ਨਹੀਂ ਦਿਖਾਈ ਦੇ ਰਹੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਵੀ ਇਹਨਾਂ ਨੂੰ ਮਿਲਿਆ ਜਾਵੇ, ਲੇਕਿਨ ਕੋਈ ਮਿਲ ਨਹੀਂ ਰਿਹਾ ਹੈਗਾ। ਸੋ ਇਸ ਤੋਂ ਸਾਫ਼ ਤੌਰ ਤੇ ਜ਼ਾਹਿਰ ਹੈ ਕਿ ਸਰਕਾਰ ਦੇ ਖਜ਼ਾਨੇ ਨੂੰ ਸਿੱਧੇ ਤੌਰ ਦੇ ਉੱਪਰ ਖੋਰਾ ਲਗਾਇਆ ਜਾ ਰਿਹਾ ਹੈਗਾ, ਲੋਕਾਂ ਨੂੰ ਪਰਦੇ ਵਿੱਚ ਰੱਖਿਆ ਜਾ ਰਿਹਾ, ਕਿਉਂਕਿ ਜਿਹੜੇ ਲੋਕ ਇੱਥੇ ਪਲਾਟ ਖਰੀਦਣਗੇ ਉਹਨਾਂ ਨੂੰ ਸੁਵਿਧਾਵਾਂ ਵੀ ਚਾਹੀਦੀਆਂ ਨੇ। ਗੱਲ ਸੁਵਿਧਾਵਾਂ ਦੀ ਕਰ ਲਈਏ ਤੇ ਇੱਥੇ ਨਾ ਤਾਂ ਕੋਈ ਪਾਣੀ ਦਾ ਕਨੈਕਸ਼ਨ ਦਿਖਾਈ ਦਿੰਦਾ, ਨਾ ਪਾਣੀ ਦਾ ਕੋਈ ਅ, ਟੈਂਕੀ ਦਿਖਾਈ ਦੇ ਰਹੀ ਹੈਗੀ ਹੈ। ਸਿੱਧੇ ਤੌਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਸੜਕ ਜਿਹੜੀ ਹੈਗੀ ਕੱਚੇ ਤੌਰ 'ਤੇ ਬਣਾ ਦਿੱਤੀ ਗਈ ਹੈਗੀ ਹੈ ਦਿਖਾਉਣ ਵਾਸਤੇ ਮਹਿਜ਼, ਪਰ ਇਸ ਸਭ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੀਵਰੇਜ ਵੀ ਕਿਧਰੇ ਦਿਖਾਈ ਨਹੀਂ ਦੇ ਰਿਹਾ ਹੈਗਾ, ਨਾ ਹੀ ਕੋਈ ਬਿਜਲੀ ਕਨੈਕਸ਼ਨ ਦੀ ਗੱਲ ਹੈ। ਵਿੱਚ ਜਗ੍ਹਾ ਜਗ੍ਹਾ 'ਤੇ ਜ਼ਰੂਰ ਸੀਮਿੰਟ ਦੇ ਪਿੱਲਰ ਲੱਗੇ ਨੇ ਜਿਹੜੇ ਦਰਸਾਉਂਦੇ ਨੇ ਕਿ ਪਲਾਟ ਕੱਟੇ ਜਾ ਰਹੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਫ਼ ਤੌਰ ਦੇ ਉੱਪਰ ਕਿਤੇ ਨਾ ਕਿਤੇ ਪਰਦਾ ਜਿਹੜਾ ਲੋਕਾਂ ਤੋਂ ਰੱਖਿਆ ਜਾ ਰਿਹਾ। ਸਟਰੀਟ ਲਾਈਟ ਦੀ ਗੱਲ ਕੀਤੀ ਜਾਵੇ ਤਾਂ ਕਿਧਰੇ ਵੀ ਸਟਰੀਟ ਲਾਈਟ ਦਾ ਇੱਕ ਵੀ ਪੋਲ ਦਿਖਾਈ ਨਹੀਂ ਦੇ ਰਿਹਾ ਹੈਗਾ। ਤੋ ਇਹ ਸਾਫ਼ ਜ਼ਾਹਿਰ ਹੈ ਕਿ ਲੋਕਾਂ ਦੇ ਨਾਲ ਤਾਂ ਜਿਹੜੀ ਧੋਖਾਧੜੀ ਕੀਤੀ ਜਾ ਰਹੀ ਕੀਤੀ ਜਾ ਰਹੀ, ਉੱਥੇ ਹੀ ਸਰਕਾਰ ਦੇ ਨਾਲ ਵੀ ਜਿਹੜੀ ਹੈਗੀ ਸਾਫ਼ ਤੌਰ ਦੇ ਉੱਪਰ ਧੋਖਾਧੜੀ ਕੀਤੀ ਜਾ ਰਹੀ ਹੈਗੀ ਹੈ। ਨਾ ਸੀ ਐਲ ਯੂ, ਨਾ ਈ ਡੀ ਸੀ ਚਾਰਜਿਸ ਦੀ ਕੋਈ ਫੀਸ ਰਸੀਦ, ਨਾ ਕੋਈ ਗੱਲਬਾਤ ਸਾਹਮਣੇ ਦਿਖਾਈ ਦੇ ਰਹੀ ਹੈਗੀ ਹੈ। ਜੇਕਰ ਹੁੰਦੀ ਤਾਂ ਇੱਥੇ ਵੱਡੇ ਵੱਡੇ ਅੱਖਰਾਂ ਦੇ ਵਿੱਚ ਬੋਰਡ ਲੱਗਿਆ ਹੋਣਾ ਸੀਗਾ ਕਿ ਇਹ ਕਲੋਨੀ ਅਪਰੂਵਡ ਹੈਗੀ ਹੈ। ਅਪਰੂਵਡ ਕਲੋਨੀਆਂ ਦੀਆਂ ਗੱਲਾਂ ਕੀਤੀਆਂ ਜਾਣ ਤਾਂ ਲੋਕਾਂ ਨੂੰ ਸੁਵਿਧਾਵਾਂ ਮਿਲਦੀਆਂ, ਲੇਕਿਨ ਇੱਥੇ ਸੁਵਿਧਾ ਕਿਵੇਂ ਮਿਲੇਗੀ? ਕਿਸ ਤਰ੍ਹਾਂ ਲੋਕ ਬਿਜਲੀ ਕਨੈਕਸ਼ਨ ਲੈਣਗੇ? ਕਿਸ ਤਰ੍ਹਾਂ ਲੋਕ ਪਾਣੀ ਦਾ ਕਨੈਕਸ਼ਨ ਲੈਣਗੇ? ਕਿਸ ਤਰ੍ਹਾਂ ਲੋਕਾਂ ਨੂੰ ਸੀਵਰੇਜ ਕਨੈਕਸ਼ਨ ਮਿਲੇਗਾ? ਕਿਉਂਕਿ ਸੀਵਰੇਜ ਦੀ ਕੋਈ ਇੱਥੇ ਵਿਵਸਥਾ ਦਿਖਾਈ ਹੀ ਨਹੀਂ ਦੇ ਰਹੀ ਹੈਗੀ। ਹਾਂ, ਪਲਾਟ ਕੱਟਣੇ ਸ਼ੁਰੂ ਜ਼ਰੂਰ ਕਰ ਦਿੱਤੇ ਹੈਗੇ ਨੇ। ਸਿੱਧੇ ਤੌਰ ਦੇ ਉੱਪਰ ਕੋਲੋਨਾਈਜ਼ਰ ਜਿਹੜੇ ਹੈਗੇ ਨੇ ਲੋਕਾਂ ਦੇ ਜੇਬਾਂ ਦੇ ਵਿੱਚੋਂ ਕਿਸੇ ਵੀ ਤਰੀਕੇ ਨਾਲ ਪੈਸਾ ਕੱਢਣ 'ਚ ਲੱਗੇ ਹੋਏ ਨੇ ਤੇ ਸਰਕਾਰ ਦੇ ਨੁਮਾਇੰਦੇ ਆਖਿਰਕਾਰ ਕੀ ਕਰ ਰਹੇ ਨੇ, ਇਹਦੇ ਉੱਪਰ ਵੀ ਕੋਸ਼ਿਸ਼ ਕਰਾਂਗੇ ਪੂਰੀ ਜਾਂਚ ਪੜਤਾਲ ਕੀਤੀ ਜਾਵੇ, ਪੁੱਛਿਆ ਜਾਵੇ ਪੁੱਡਾ ਦੇ ਜਿਹੜੇ ਆਫੀਸਰਸ ਹੈਗੇ ਨੇ, ਨਗਰ ਨਿਗਮ ਦੇ ਜਿਹੜੇ ਆਫੀਸਰਸ ਹੈਗੇ ਨੇ ਕਿ ਇਹ ਕਲੋਨੀ ਕਿਸ ਤਰ੍ਹਾਂ ਕੱਟੀ ਜਾ ਰਹੀ ਹੈ। ਬਹਰਹਾਲ ਤੁਹਾਡੀ ਜਾਂ ਬਹਰਹਾਲ ਤੁਹਾਡੇ ਲਈ ਇਹ ਅਸੀਂ ਇੱਕ ਉਪਰਾਲਾ ਕੀਤਾ ਕਿ ਤੁਹਾਨੂੰ ਖਬਰ ਤੋਂ ਜਾਣੂ ਕਰਾਇਆ ਜਾਵੇ ਕਿਸ ਤਰ੍ਹਾਂ ਨਜਾਇਜ਼ ਕਲੋਨੀਆਂ ਜਿਹੜੀਆਂ ਹੈਗੀਆਂ ਨੇ ਹਾਲੇ ਵੀ ਧੜਾ ਧੜ ਕੱਟੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਦੀ ਧੋਖਾਧੜੀ ਜਿਹੜੀ ਸਾਹਮਣੇ ਹੋ ਰਹੀ ਹੈ। ਫਿਲਹਾਲ ਦੀ ਘੜੀ ਇੱਥੇ ਜਿਹੜੀ ਕਲੋਨੀ ਕੱਟ ਰਹੀ ਹੈਗੀ ਆ, ਇਹਦਾ ਕਿਸੇ ਵੀ ਤਰ੍ਹਾਂ ਦਾ ਕੋਈ ਦਸਤਾਵੇਜ਼ ਸਾਹਮਣੇ ਨਹੀਂ ਆ ਰਿਹਾ, ਨਾ ਕੋਈ ਬੋਰਡ ਲੱਗਾ, ਨਾ ਕੋਈ ਸੀ ਐਲ ਯੂ ਦੀ ਗੱਲ ਹੋ ਰਹੀ ਹੈ, ਨਾ ਈ ਡੀ ਸੀ ਦੀ ਗੱਲ ਹੋ ਰਹੀ ਹੈਗੀ ਹੈ, ਨਾ ਪਾਣੀ ਦੀ ਸੁਵਿਧਾ ਦੀ ਗੱਲ ਹੋ ਰਹੀ ਹੈਗੀ ਹੈ। ਬਹਰਹਾਲ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਸੀ ਤੁਸੀਂ ਜਾਗਰੂਕ ਹੋ ਜਾਓ। ਇਸ ਤਰ੍ਹਾਂ ਵੇਖਦੇ ਰਹੋ Sanjh Vichara di। ਮੈਨੂੰ ਕਰਨ ਵਸਿਸ਼ਟ ਨੂੰ ਦਿਓ ਇਜਾਜ਼ਤ, ਧੰਨਵਾਦ ਜੀ।